ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ, ਮੈਂ ਤੇ ਮੇਰੀ ਬੇਬੇ, ਅਲਸੀ ਦੀਆਂ ਪਿੰਨੀਆਂ ਬਣਾਉਣ ਲੱਗੇ ਹਾਂ। ਘਿਓ ਗਰਮ ਕੀਤਾ ਸੀ, ਘਿਓ 'ਚ ਅਲਸੀਆਂ ਪਾਈਆਂ ਹਨ। ਆਹ ਏ ਜੀ ਪਿਓਰ ਘਿਓ, ਘਰ ਦਾ ਘਿਓ। ਉਹਦੇ ਵਿੱਚ ਅਸੀਂ ਚੰਗੇ ਤਸੱਲੀ ਨਾਲ ਕਰਕੇ ਅਸੀਂ ਪਾਉਣ ਲੱਗੇ ਹਾਂ ਜੀ। ਨਾਲ ਵਿੱਚ ਲਾਵਾਂਗੇ ਹੁਣ, ਮੇਰੀ ਬੇਬੇ ਲਾਵੇਗੀ ਘੋਟੇ, ਆਂਹਦੇ ਨੇ ਕਿ ਸਾਗ ਦੇ ਘੋਟੇ। ਉਹ ਤੁਸੀਂ ਵੇਖੋ ਭਰਾਵਾ ਮੇਰੇ, ਅਲਸੀ ਦੇ ਘੋਟੇ ਇੰਝ ਇਹਨਾਂ ਨੂੰ ਲਾ ਕੇ ਲਾ ਕੇ ਇੰਝ ਜਮਾ ਇੰਝ ਬਣਾ ਦਿਆਂਗੇ ਜੀ। ਹੁਣ ਜਮਾ ਘੋਟੇ ਵਰਗਾ ਇੰਝ ਘੋਟੇ ਕਰਾਂਗੇ ਜੀ। ਮੈਂ ਤੇ ਮੇਰੀ ਬੇਬੇ ਜੀ, ਅਸੀਂ ਦੋਵੇਂ ਜੀ ਬਣਾਵਾਂਗੇ ਜੀ ਅਲਸੀਆਂ ਜੀ। ਇਹਨਾਂ ਨੂੰ ਪਹਿਲਾਂ ਪੂਰਾ ਕਰ ਦਈਏ ਜੀ, ਫਿਰ ਇਹਨਾਂ 'ਤੇ ਬਣਾਵਾਂਗੇ ਛੋਟੇ ਛੋਟੀਆਂ ਪਿੰਨੀਆਂ ਜੀ। ਪਿੰਨੀਆਂ ਬਣਾ ਕੇ ਜੀ ਇਕੱਠੇ ਕਰ ਦਾਂਗੇ ਜੀ। ਆਹ ਵੇਖੋ ਜੀ, ਹੁਣ ਬਣ ਗਿਆ, ਹੋ ਗਿਆ ਜੀ। ਇਹ ਮੈਂ ਵੇਖਣਾ ਪਿਆ ਜੀ, ਇਹਨੂੰ ਉਹ ਪਾਵਾਂਗੇ ਇਹਦੇ 'ਚ। ਉਹ ਵੇਖੋ, ਆਹ ਨੇ ਜੀ ਕਾਜੂ, ਬਦਾਮ, ਪਿਸਤੇ, ਪਤਾ ਨਹੀਂ ਕੀ ਕੀ ਹੈ ਜੀ। ਆਹ ਵੇਖੋ, ਆਹ ਹਾ ਹਾ ਹਾ, ਬਾਈ ਜੀ, ਮੂੰਹ 'ਚ ਪਾਣੀ ਆ ਜਾਏਗਾ ਜੀ। ਇਹ ਮੈਂ ਥੋੜ੍ਹਾ ਜਿਹਾ ਕਿਹਾ ਜੀ, ਲੈ ਜੀ, ਬਾਕੀ ਤਾਂ ਤੁਸੀਂ ਪਾ ਦਿਓ, ਥੋੜ੍ਹੇ ਜਿਹੇ ਮੈਨੂੰ ਦੇ ਦਿਓ। ਤੁਹਾਨੂੰ ਪਤਾ ਹੈ ਜੀ, ਵੇਖੋ ਜੋ ਨਜ਼ਾਰਾ ਚੁੱਲ੍ਹ ਦਾ ਨਾ ਜੀ, ਬਾਹਲਾ ਹੀ ਕਾਇਮ ਹੈ ਜੀ। ਚੁੱਲ੍ਹ ਤੇ ਉੱਤੇ, ਓਏ ਹੋਏ ਹੋਏ, ਗਰਮ ਗਰਮ ਖਾਣੀਆਂ ਚੀਜ਼ਾਂ, ਓਏ ਨਜ਼ਾਰੇ ਅੰਤ ਦਾ ਜੀ, ਅੰਤ ਦਾ। ਤੁਸੀਂ ਕਦੀ ਨਜ਼ਾਰਾ ਵਰਤਿਆ ਜੀ, ਸਕੂਨ ਹੈ ਜੀ, ਬਹੁਤ ਜ਼ਿਆਦਾ ਸਕੂਨ ਹੈ ਜ਼ਿੰਦਗੀ ਦਾ। ਜ਼ਿੰਦਗੀ ਨਾ ਆਂਹਦੇ ਨੇ ਕਿ ਠਹਿਰ ਜਾਂਦੀ ਹੈ। ਤੁਸੀਂ ਜਦੋਂ ਚੁੱਲ੍ਹ ਦੇ ਉੱਤੇ ਰੋਟੀਆਂ ਖਾ ਕੇ ਵੇਖਿਆ ਜੇ, ਚੁੱਲ੍ਹ ਦੇ ਉੱਤੇ ਕੋਈ ਵੀ ਚੀਜ਼ ਕਰਕੇ ਵੇਖਿਆ ਜੇ, ਇੰਨਾ ਪੇਸ਼ੈਂਸ, ਇੰਨਾ ਆਰਾਮ ਆਰਾਮ ਨਾਲ ਰੋਟੀਆਂ ਪਕਾਉਣੀਆਂ, ਓਏ ਹੋਏ ਹੋਏ। ਆਪ ਵੀ ਵੇਖੋ ਹੁਣ ਜੋ ਵੀ ਅਸੀਂ ਹੁਣ ਅਲਸੀ ਦੀਆਂ ਪਿੰਨੀਆਂ ਬਣਾਉਂਦੇ ਪਏ ਹਾਂ, ਮੈਂ ਤੇ ਮੇਰੀ ਬੇਬੇ। ਮੈਂ ਵੇਖਣਾ ਪਿਆ ਵਾਂ ਸਾਰਾ ਕੰਮ ਕਿ ਬਈ ਕਿਵੇਂ ਕਰਨਾ ਹੈ। ਮੈਨੂੰ ਤਾਂ ਲੱਗਦਾ ਪਿਆ ਸੀ ਕਿ ਮੈਂ ਥੋੜ੍ਹਾ ਜਿਹਾ ਪਹਿਲਾਂ ਅੱਗ ਸੇਕਾਂ, ਨਾਲੇ ਨਾਲੇ ਆਪਣਾ ਬਣਾਈਏ ਪ੍ਰੋਗਰਾਮ, ਦੋਵੇਂ ਇੱਕ ਇੱਕ alsi di pinni ਖਾਈਏ, ਨਾਲੇ ਦੁੱਧ ਪੀਏ। ਹਲੋ ਜੀ, ਬੇਬੇ ਨੇ ਕਰ ਦਿੱਤਾ ਕੰਮ ਸੈੱਟ। ਤੇ ਉੱਧਰੋਂ ਵੀ ਸਾਡਾ ਇੱਕ ਬੰਦਾ ਵੀ ਹੈ ਵੇ, ਉਹ ਵੀ ਆ ਗਿਆ ਹੁਣ। ਉਹ ਤੁਹਾਨੂੰ ਪਤਾ ਹੀ ਹੈ ਸਾਡਾ ਗੁੰਡੇ ਦਾ, ਉਹ ਗੁੰਡਾ ਆ ਗਿਆ ਪਰਲੇ ਪਾਸੋਂ, ਉੱਧਰੋਂ ਆ ਗਿਆ। ਹਾਂਜੀ, ਕੀ ਚਾਹੀਦਾ ਹੈ, ਕੀ ਚਾਹੀਦਾ ਬਿੱਲੋ?
ਗੁੰਤਾਸ ਆਂਦਾ ਪਿਆ ਸੀ, ਲੈ ਵੇ ਬੇਬੇ, ਹੁਣ ਬਣਾ ਮੇਰੇ ਵਾਸਤੇ। ਬੇਬੇ ਆਂਦੀ, ਇੰਝ ਕਰ। ਲੈ ਵੀ ਹੁਣ ਅਸੀਂ ਬਣਾਉਣ ਲੱਗੇ ਹਾਂ ਇਹਨੂੰ। ਹੁਣ ਕੀ ਹੋ ਗਿਆ? ਇਹ ਹੋ ਗਿਆ ਰੈਡੀ। ਰੈਡੀ ਹੋਣ ਤੋਂ ਬਾਅਦ ਤੇ ਆਪਾਂ ਹੁਣ ਬਣਾਵਾਂਗੇ ਪਿੰਨੀਆਂ, ਅਲਸੀ ਦੀਆਂ ਛੋਟੀਆਂ ਛੋਟੀਆਂ ਪਿੰਨੀਆਂ। ਲਓ ਜੀ, ਆਹ ਹੁਣ ਬੀਬੀ ਮੇਰੀ, ਮਾਤਾ ਮੇਰੀ ਨੇ ਕਰ ਦਿੱਤੀਆਂ ਸਾਈਡ 'ਚ। ਬੇਬੇ ਆਂਦੀ ਹੈ ਕਿ ਤੂੰ ਹੁਣ ਇੰਝ ਅੱਗ ਸੇਕ ਆਰਾਮ ਨਾਲ। ਮੈਂ ਬੜੇ ਧਿਆਨ ਨਾਲ ਵੇਖਣਾ ਪਿਆ ਹਾਂ ਕਿ ਕਿੰਨਾ ਸਕੂਨ ਹੈ ਯਾਰ ਲਾਈਫ 'ਚ, ਕਿੰਨਾ ਜ਼ਿਆਦਾ ਸਕੂਨ ਹੈ। ਅਸੀਂ ਸਿਰਫ ਆਪਣੀ ਨਾ ਦਿਮਾਗ ਨੂੰ ਕਰਨੇ ਆ ਕਿ ਅਸੀਂ ਮਤਲਬ ਕਦੀ ਤੁਸੀਂ ਨਾ ਇੰਝ ਕਰਿਆ ਜੇ, ਕਾਮਯਾਬ ਬੰਦਿਆਂ ਨਾਲ ਤੇ ਬੜਾ ਬਹਿੰਦੇ ਹੋ, ਕਦੀ ਨਾ ਖੁਸ਼ ਬੰਦਿਆਂ ਨਾਲ ਬਹਿ ਕੇ ਵੇਖਿਓ। ਜਿਹੜੇ ਖੁਸ਼ ਬੰਦੇ ਹੁੰਦੇ ਨੇ ਨਾ, ਆਏ ਹਾਏ ਹਾਏ ਹਾਏ, ਆਂਹਦੇ ਜਮਾਂ ਅੰਮ੍ਰਿਤ ਹੁੰਦੇ ਨੇ ਓਏ। ਕਦੀ ਬਹਿ ਕੇ ਵੇਖੋ। ਆਹ ਵੇਖ ਮੇਰਾ ਬੱਚਾ, ਇਹ ਮੇਰਾ ਛੋਟਾ brother Mister Gundas Singh as a boxer. ਇਹਦਾ ਵੀ ਤੁਸੀਂ ਚੈਨਲ ਸਬਸਕ੍ਰਾਈਬ, ਲਾਈਕ ਕਰ ਲਿਆ ਕਰੋ। ਇਹ ਭਰਾ ਹੈ ਆਪਣਾ ਛੋਟਾ। ਤੇ ਆਹ ਵੇਖੋ ਜੀ, ਹੁਣ ਇਹ ਬੜਾ ਧਿਆਨ ਨਾਲ ਵੇਂਹਦਾ ਪਿਆ। ਬੇਬੇ ਆਂਦੀ ਸੀ ਕਿ ਪੁੱਤਰ ਮੇਰੇ ਲੈ ਖਾ ਕੇ ਵੇਖ, ਪਰ ਇਹਨੂੰ ਪਤਾ ਹੈ ਬਈ ਇਹ ਨਹੀਂ ਖਾਂਦਾ। ਇਹਨੂੰ ਪਤਾ ਹੈ ਇਹ ਬੜਾ ਬਦਮਾਸ਼ ਬੰਦਾ ਸਾਡਾ, ਇਹ ਭਾਈ ਬਦਮਾਸ਼ੀਆਂ ਖੇਡਦਾ। ਲਓ ਜੀ, ਹੁਣ ਅਸੀਂ ਬਣਾਉਣ ਲੱਗ ਗਏ ਛੋਟੀਆਂ ਛੋਟੀਆਂ ਪਿੰਨੀਆਂ ਤੇ ਪਿੰਨੀਆਂ ਬਣ ਗਈਆਂ ਰੈਡੀ। ਇਹ ਫਿਰ ਅਸੀਂ ਛਕਣੇ ਆ ਪਿੰਨੀਆਂ। ਤੇ ਤੁਸੀਂ ਮੈਨੂੰ ਕਰੋ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਣ ਵਧੀਆ ਪਿੰਨੀਆਂ। Please, thank you.